ਲੁਧਿਆਣੇ ਡੀਸੀ ਦਫ਼ਤਰ ਵਿਖੇ ਪੀਣ ਵਾਲੇ ਪਾਣੀ ਦੇ ਵਾਟਰ ਕੂਲਰ ਖਰਾਬ ਪਏ ਹਨ, ਜਿਸ ਕਾਰਨ ਉੱਥੇ ਕੰਮ ਕਰਵਾਉਣ ਲਈ ਆਉਣ ਵਾਲੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗਰਮੀ ਦੇ ਮੌਸਮ ਵਿੱਚ ਉਹਨਾਂ ਨੂੰ ਪਾਣੀ ਨਹੀਂ ਮਿਲ ਰਿਹਾ, ਜਿਸ ਕਰਕੇ ਉਹ ਖੱਜਲ ਖੁਆਰ ਹੋ ਰਹੇ ਹਨ ਅਤੇ ਉਹਨਾਂ ਨੂੰ ਪਾਣੀ ਮੁੱਲ ਲੈ ਕੇ ਪੀਣ ਨੂੰ ਮਜਬੂਰ ਹਨ। ਕੰਮ ਕਰਵਾਉਣ ਵਾਲੇ ਆਏ ਲੋਕਾਂ ਨੇ ਕਿਹਾ ਕਿ ਪਿਛਲੇ ਕਈ ਦਿਨਾਂ ਤੋਂ ਇਹ ਵਾਟਰ ਕੂਲਰ ਖਰਾਬ ਪਏ ਹਨ, ਪਰ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਠੀਕ ਨਹੀਂ ਕਰਵਾਇਆ ਜਾ ਰਿਹਾ।
ਹਾਂਜੀ,
ਹਾਂਜੀ,
ਨਾਮ ਮੇਰਾ ਪਰਮਜੀਤ ਸਿੰਘ ਹੈ ਜੀ।
ਇਹ ਕਿਹੜੀ ਜਗ੍ਹਾ ਖੜੇ ਆ?
ਆਪਾਂ ਡੀਸੀ ਕਿਹੜੀ ਜਗ੍ਹਾ ਜੀ?
ਡੀਸੀ ਦਫ਼ਤਰ।
ਡੀਸੀ ਦਫ਼ਤਰ ਦੇ ਸਾਹਮਣੇ ਖੜ੍ਹੇ ਹਾਂ ਜੀ।
ਹਾਂ, ਤੇ ਪਾਣੀ ਨੂੰ ਤੁਸੀਂ ਦੇਖ
ਹਾਂ, ਪਾਣੀ ਪੀਣ ਯੋਗ ਹੈ ਹੀ ਨਹੀਂ, ਪਾਣੀ ਬੰਦ ਪਿਆ ਜੀ। ਪਾਣੀ ਤਿੰਨ ਚਾਰ ਦਿਨਾਂ ਤੋਂ ਬੰਦ ਹੈ ਜੀ।
ਕਿੰਨੇ ਕੁ ਦਿਨਾਂ ਤੋਂ? ਜੀ, ਕੀ ਕਹਿਣਾ ਚਾਹੋਗੇ?
ਪਾਣੀ ਠੀਕ ਕਰਾਇਆ ਜਾਵੇ ਜਾਂ ਇਹਨੂੰ ਚੱਕਿਆ ਜਾਵੇ ਜੀ।
ਜੀ।
ਹਾਂਜੀ, ਓਕੇ।
ਕੀ ਗਰਮੀ।
ਗਰਮੀ ਬਹੁਤ ਦੀ ਬਹੁਤ ਬਹੁਤ ਜ਼ਿਆਦਾ ਗਰਮੀ ਹੈ ਜੀ। ਹਾਂਜੀ, ਗਰਮੀ ਦਾ ਬੁਰਾ ਹਾਲ ਹੈ ਜੀ।
ਸਰ, ਮੇਰਾ ਧਨੰਜੇ ਗੁਪਤਾ ਨਾਮ ਹੈਗਾ ਸਰ।
ਜੀ, ਕਿਹੜੀ ਜਗ੍ਹਾ ਖੜੇ ਹੋ ਭਾਜੀ ਇਸ ਟਾਈਮ?
ਮੈਂ ਸਰ ਕਚਹਿਰੀ ਦੇ ਵਿੱਚ ਖੜ੍ਹਾ ਆ ਤੁਹਾਡੇ ਲੁਧਿਆਣੇ ਦੇ ਵਿੱਚ, ਜਿਹੜੀ ਬੜੀ ਕਚਹਿਰੀ ਹੈ ਸਰ।
ਕਿਹੜੀ ਜਗ੍ਹਾ? ਲੁਧਿਆਣੇ। ਹਾਂਜੀ।
ਵਾਟਰ ਕੂਲਰ ਆ ਸਰ, ਇਹਦੇ ਵਿੱਚ ਪੀਣ ਦਾ ਕੋਈ ਪਾਣੀ ਨਹੀਂ ਆ।
ਹਾਂਜੀ।
ਗਰਮੀ ਦਾ ਟਾਈਮ ਚੱਲਦਾ, ਸੌ ਬੰਦੇ, ਹਜ਼ਾਰੋਂ ਬੰਦੇ ਆਉਂਦੇ ਇਹਦੇ ਵਿੱਚ, ਪਾਣੀ ਦੀ ਸੁਵਿਧਾ ਨਹੀਂ ਹੈਗੀ ਆ ਉਰੇ।
ਜੀ।
ਦੋ ਤਿੰਨ ਵਾਟਰ ਕੂਲਰ ਪਏ, ਕਿਸੇ 'ਚ ਪਾਣੀ ਨਹੀਂ ਹੈਗਾ ਸਰ।
ਜੀ।
ਆਮ ਬੰਦਾ ਬਿਲਕੁਲ ਪਰੇਸ਼ਾਨ ਹੋ ਜਾਂਦਾ। ਪਹਿਲਾਂ ਕਚਹਿਰੀ ਦੇ ਵਿੱਚ ਆ ਕੇ ਪਰੇਸ਼ਾਨ ਹੋ ਜਾਂਦਾ, ਫਿਰ ਉੱਪਰ ਤੋਂ ਪਾਣੀ ਦਾ ਉਰੇ ਕੋਈ ਵਿਵਸਥਾ ਨਹੀਂ ਹੈਗਾ, ਟੋਇਲਟ ਦਾ ਕੋਈ ਸਫਾਈ ਨਹੀਂ ਹੈਗੀ ਆ। ਉਰੇ ਆਓ ਤਾਂ ਉ- ਉਲਟੇ ਪਰੇਸ਼ਾਨ ਕਰਦੇ ਆਮ ਆਦਮੀ ਨੂੰ। ਪੰਜ ਸੌ ਦਾ ਪੰਜ ਸੌ ਦਾ ਚਲਾਨ ਆ, ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਰੁਪਈਆ ਮੰਗਦੇ ਆ।
ਨਹੀਂ।
ਗਰੀਬ ਗਰੀਬ ਬੰਦਾ ਕਿੱਥੋਂ ਦਊਗਾ ਸਰ?
ਠੀਕ।
ਨਹੀਂ, ਗਰਮੀ ਦੇ ਵਿੱਚ ਜਿਵੇਂ ਪਾਣੀ ਦੀ ਪਿਆਸ, ਫਿਰ ਜਿਹਦੇ ਕੋਲ ਜੇਬ 'ਚ ਪੈਸੇ ਨਾ ਹੋਵੇ, ਉਹ ਕੀ ਕਰੇਗਾ?
ਪਾਣੀ।
ਸਰ, ਕੀ ਕਰੇਗਾ ਇਹ? ਉਰੇ ਪਾਣੀ ਦੀ ਬਹੁਤ ਘਾਟਾ ਹੈਗਾ। ਕਿਸੇ ਤੋਂ ਪਾਣੀ ਬਾਹਰ ਲੈਣ ਜਾਓ, ਪੰਦਰਾਂ ਦੀ ਬੋਤਲ ਤੀਹ ਰੁਪਏ ਦੀ ਦਿੰਦੇ ਆ। ਗਰੀਬ ਬੰਦਾ ਕੀ ਕਰੇਗਾ?
ਮਨੋਜ ਕੁਮਾਰ।
ਇਹ ਕਿਹੜੀ ਜਗ੍ਹਾ ਖੜੇ ਹੋ?
ਡੀਸੀ ਦਫ਼ਤਰ।
ਅ, ਤੁਸੀਂ ਹੁਣੀ ਪਾਣੀ ਦੇਖ ਰਹੇ ਸੀ, ਕੀ ਪਾਣੀ ਹੈ ਨਹੀਂ ਉਹਦੇ ਵਾਟਰ?
ਪਾਣੀ ਹੈ ਨਹੀਂ ਗਾ, ਬਿਲਕੁਲ ਹੈ ਨਹੀਂ, ਤਿੰਨ ਚਾਰ ਦਿਨ ਤੋਂ ਹੈ ਨਹੀਂ ਪਾਣੀ ਇੱਥੇ।
ਕੀ ਜੀ, ਕੀ ਕਹਿਣਾ ਚਾਹੋਗੇ?
ਬਸ ਪਾਣੀ ਦਾ ਗਰਮੀ ਬਹੁਤ ਜ਼ਿਆਦਾ ਵੀ ਉਹਦਾ ਧਿਆਨ ਰੱਖਿਆ ਜਾਵੇ, ਵੀ ਡੀਸੀ ਸਾਹਿਬ ਨੂੰ ਪਤਾ ਹੋਣਾ ਚਾਹੀਦਾ ਵੀ ਇੱਥੇ ਐਡਾ ਵੱਡਾ ਦਫ਼ਤਰ ਹੈ ਵੀ ਪਾਣੀ ਦਾ ਨਾ ਉੱਪਰ ਹੈ ਨਾ ਨੀਚੇ ਹੈ, ਕਿਸੇ ਪਾਸੇ ਨਹੀਂ ਪਾਣੀ।
ਜੀ। ਜੀ। ਜੀ, ਤੇ ਇੱਥੇ ਪਬਲਿਕ ਬਹੁਤ ਆਉਂਦੀ ਆ, ਉਹ ਪਰੇਸ਼ਾਨ।
ਪਬਲਿਕ ਬਹੁਤ ਜ਼ਿਆਦਾ ਹੁੰਦੀ, ਪਰੇਸ਼ਾਨ ਹੁੰਦੇ ਆ, ਗਰਮੀ ਦਾ ਟਾਈਮ ਹੈ ਪੂਰਾ।
ਤੇ ਪ੍ਰਸ਼ਾਸਨ ਨੂੰ ਹੁਣ ਕੀ ਕਹਿਣਾ ਚਾਹੋਗੇ?
ਵੀ ਪਾਣੀ ਦਾ ਅਰੇਂਜਮੈਂਟ ਕਰਨਾ ਚਾਹੀਦਾ, ਐਡਾ ਵੱਡਾ ਦਫ਼ਤਰ ਹੈ ਜ਼ਿਲ੍ਹੇ ਦਾ ਪੂਰੇ ਦਾ, ਵੀ ਧਿਆਨ ਰੱਖਣਾ ਚਾਹੀਦਾ ਇਹਨਾਂ ਨੂੰ ਪੂਰਾ ਆਪਦਾ ਪਾਣੀ ਦਾ।
ਜੀ।
ਬਿਮਲਾ।
ਤੇ ਕਿਹੜੀ ਜਗ੍ਹਾ?
ਮਾਤਾ ਜੀ, ਕਿੱਥੇ ਆਏ ਹੋ ਅੱਜ ਤੁਸੀਂ?
ਮੈਂ ਇੱਥੇ ਕੋਰਟ 'ਚ ਆਈ ਸੀ ਡੀਸੀ ਦੇ।
ਕਚਹਿਰੀ ਡੀਸੀ ਦਫ਼ਤਰ?
ਹਾਂਜੀ, ਪਾਣੀ ਹੈਗਾ ਨਹੀਂ ਇੱਥੇ।
ਹਾਂਜੀ। ਕਿੱਥੇ ਪੀਣ ਨੂੰ ਪਾਣੀ ਨਹੀਂ ਹੈਗਾ?
ਹੈਂ ਨਹੀਂ, ਪਾਣੀ ਪੀਣ ਨੂੰ ਹੈਗਾ ਨਹੀਂ, ਤਿਸਾਏ ਮਰਦੇ, ਕਿੱਥੇ ਬਾਹਰ ਜਾਈਏ, ਪਾਣੀ ਕਿੱਥੇ ਲਿਆਈਏ ਪਾਣੀ ਜਾ ਕੇ?
ਹਾਂਜੀ।
ਹੈਂ, ਪਾਣੀ ਹੈ ਹੀ ਨਹੀਂ ਇੱਥੇ।
ਤੇ ਕਿੰਨੀ ਦੇਰ ਦੇ ਆਏ ਹੋਏ ਤੁਸੀਂ?
ਹੈਂ, ਮੈਂ ਸਵੇਰ ਦੀ ਆਈ ਹੋਈ ਆ।
ਅੱਛਾ ਜੀ।
ਤੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਹੈਂ, ਪ੍ਰਸ਼ਾਸਨ ਨੂੰ ਇਹ ਕਹਿੰਦੇ ਵੀ ਪਾਣੀ ਦੇ ਹੱਲ ਕਰੋ ਕੋਈ ਸਾਡੀ। ਜਦ ਪਾਣੀ ਨਹੀਂ ਹੈਗਾ ਤਾਂ ਇੱਥੇ ਉੱਦਾਂ ਹੀ ਨਹੀਂ ਲੋਕੀ ਮਰਨਗੇ ਗਰਮੀ 'ਚ ਤੜਫ ਤੜਫ ਕੇ।
ਜੇ ਲਾ
ਹੈਂ ਹੈਂ ਲੋਕੀ ਸਬੀਲਾਂ ਲਾਉਂਦੇ ਹੈਗੇ, ਪੁੰਨਦਾਨ ਕਰਦੇ ਹੈਗੇ, ਇੱਥੇ ਪਾਣੀ ਨਹੀਂ ਹੈਗਾ, ਗੌਰਮਿੰਟ ਹੀ ਨਹੀਂ ਦਿੰਦੀ ਪਾਣੀ।
ਲੋਕੀ ਤਾਂ ਛਬੀਲਾਂ ਲਾਉਂਦੇ, ਲੋਕੀ ਛਬੀਲਾਂ ਲਾਉਂਦੇ ਆ।
ਹੈਂ, ਫਿਰ ਬਾਹਰ ਕਿੱਥੇ ਹੈ ਮੋਟਰ?
ਤੇ ਬਾਹਰੋਂ ਕਿੰਨੇ ਦੀ ਬੋਤਲ ਦਿੰਦੇ ਆ? ਬੋਤਲ ਬੋਤਲ ਕਿੰਨੇ ਦਿੰਦੇ ਆ?
ਬੋਤਲ ਤੀਹ ਰੁਪਏ ਦੀ ਬੋਤਲ ਹੈ।
ਅੱਛਾ ਜੀ, ਵੀਹ ਵਾਲੀ ਤੀਹ ਦੀ ਮਿਲਦੀ।
ਹਾਂ, ਹੂੰ, ਤਾਂ ਦੱਸ ਕੀ ਕਰੀਏ ਅਸੀਂ?
ਠੀਕ।
ਜੀ।
ਮੇਰਾ ਨਾਮ ਮਨਪ੍ਰੀਤ ਕੁਮਾਰ ਸਰ।
ਭਾਜੀ, ਕਿਹੜੀ ਜਗ੍ਹਾ ਖੜੇ ਹੋ?
ਇਸ ਟਾਈਮ ਬਾਅਦ ਖੜੇ ਹਾਂ ਜੀ ਲੁਧਿਆਣਾ ਕਚਹਿਰੀਆਂ 'ਚ ਵੀਰੇ।
ਜੀ, ਇਹ ਕਿ ਤੁਸੀਂ ਪਾਣੀ ਦੇਖ ਰਹੇ ਸੀ, ਕਿ ਪਾਣੀ ਹੈ ਨਹੀਂ?
ਪਿਆਸ ਬਹੁਤ ਲੱਗੇ ਵੀਰੇ, ਪਾਣੀ ਪੀਣ ਵਾਸਤੇ ਪਾਣੀ ਹੈ ਨਹੀਂ ਵੀਰੇ।
ਪਾਣੀ ਹੈ ਨਹੀਂ ਤੇ ਦਿੱਕਤ ਆਉਂਦੀ ਹੈ?
ਦਿੱਕਤ ਤਾਂ ਓਬਵੀਅਸਲੀ ਹੈਗੀ ਵੀਰੇ, ਇੰਨੀ ਗਰਮੀ ਪੈ ਰਹੀ ਹੈ, ਚੁਤਾਲੀ ਬਿਆਲੀ ਡਿਗਰੀ ਟੈਂਪਰੇਚਰ ਚੱਲ ਰਿਹਾ, ਗਰਮੀ ਬਹੁਤ ਜ਼ਿਆਦਾ, ਪਾਣੀ ਹੈ ਨਹੀਂ।
ਲੱਗਦਾ ਫਿਲਟਰ ਨਵਾਂ ਹੀ ਆ, ਪਾਣੀ ਖਰਾਬ, ਪਾਣੀ ਤੋਂ ਬਿਨਾਂ ਖੜਾ ਆ।
ਵੀਰੇ ਦੇਖੋ ਤਾਂ ਹੁਣ ਜਿੱਦਾਂ ਮਰਜ਼ੀ ਲਾ ਲਓ ਜੀ, ਬਟ ਪਾਣੀ ਨਹੀਂ ਹੈਗਾ ਤਾਂ ਉਹ ਕਹਿੰਦੇ ਹੈ ਨਾ ਜਿਵੇਂ ਬਿਨਾਂ ਸਾਹ ਦੇ ਵਿੱਚੋਂ ਇਨਸਾਨ 'ਚ ਜਾਨ ਨਹੀਂ ਹੁੰਦੀ, ਉਹ ਹਿਸਾਬ ਹੀ ਆ।
ਜੀ, ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੋਗੇ?
ਇਹੀ ਰਿਕੁਐਸਟ ਹੀ ਕਰਾਂਗੇ ਜੀ ਸਰ, ਧਿਆਨ ਦੇਣ ਜੀ ਥੋੜ੍ਹਾ ਜਿਹਾ।
ਕੀ ਨਾਮ ਹੈ ਤੁਹਾਡਾ?
ਮੈਂ ਜਸਬੀਰ ਸਿੰਘ ਸ਼ਿਮਲਾਪੁਰੀ ਤੋਂ ਹਾਂ। ਮੈਂ ਇੱਥੇ ਰੋਜ਼ ਆਉਂਦਾ ਵਾਂ ਕੰਮ ਕਰਾਉਣ।
ਹਾਂਜੀ।
ਮੈਨੂੰ ਕੋਈ ਨਾ ਕੋਈ ਇੱਥੇ ਕਚਹਿਰੀ ਵਿੱਚ ਰੋਜ਼ ਕੋਈ ਨਾ ਕੋਈ ਕੰਮ ਹੁੰਦਾ। ਮੈਂ ਦੇਖਿਆ ਇੱਥੇ ਪੀਣ ਨੂੰ ਪਾਣੀ ਨਹੀਂ ਹੈਗਾ। ਜਿੱਥੇ ਵੀ ਆਪਣਾ ਜਾਂਦਾ ਕੋਈ ਜੇ ਵਾਟਰ ਕੂਲਰ ਲੱਗਾ, ਇੱਕ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਇੱਕ ਆਪਣਾ ਇਹ ਲੱਗਿਆ ਹੋਇਆ ਪਾਣੀ ਵਾਸਤੇ, ਇਹ ਵੀ ਖਰਾਬ ਹੈਗਾ। ਸਹੀ ਤਰ੍ਹਾਂ ਇੱਥੇ ਕਦੀ ਪਾਣੀ ਨਹੀਂ ਆਉਂਦਾ। ਹੁਣ ਦੇਖੋ ਤੁਸੀਂ, ਇੰਨੀ ਗਰਮੀ ਹੈ, ਇੰਨੇ ਲੋਕ ਆਉਂਦੇ ਆ ਪਸੀਨੇ ਨਾਲ ਭਰੇ ਹੋਏ, ਕਿ ਨਾਮ ਹੁੰਦਾ, ਇੰਨੀ ਪਿਆਸ ਲੱਗੀ ਹੁੰਦੀ ਹੈ, ਕਈਆਂ ਨੂੰ ਪਾਣੀ ਨਹੀਂ ਮਿਲਦਾ, ਬਾਹਰ ਤਾਂ ਨਹੀਂ ਪਾਣੀ ਹੈਗਾ। ਇੱਥੇ ਘੱਟ ਘੱਟੋ ਘੱਟ ਇੱਥੇ ਜਿਹੜਾ ਸਿਸਟਮ ਹੈਗਾ, ਉਹਨਾਂ ਨੂੰ ਚਾਹੀਦਾ ਕਿ ਇੱਥੇ ਪਾਣੀ ਦਾ ਇੰਤਜ਼ਾਮ ਕਰਨ ਅਤੇ ਲੋਕਾਂ ਨੂੰ ਜਿਹੜੀ ਰਾਹਤ ਮਿਲੇਗੀ। ਲੋਕ ਇੱਥੇ ਆਉਂਦੇ, ਮੇਰੇ ਵਰਗੇ, ਮੈਂ ਪਾਣੀ ਇੱਥੇ ਲੱਭ ਰਿਹਾ, ਮੈਨੂੰ ਕਿਤੇ ਪਾਣੀ ਨਹੀਂ ਮਿਲ ਰਿਹਾ। ਮਤਲਬ ਕਿ ਹੁਣ ਐਡੀ ਵੱਡੀ ਕਚਹਿਰੀ ਹੈ, ਇੰਨਾ ਵੱਡਾ ਸਿਸਟਮ ਹੈ, ਪਾਣੀ ਦਾ ਚਾਹੀਦਾ ਹਰੇਕ ਬੰਦੇ ਨੂੰ ਪੀਣ ਵਾਸਤੇ। ਅਤੇ ਮੈਂ ਇਹੀ ਗੁਜ਼ਾਰਿਸ਼ ਕਰਦਾ ਕਿ ਇੱਥੇ ਪਾਣੀ ਦਾ ਜਲਦ ਤੋਂ ਜਲਦ ਇੱਥੇ ਸਹੀ ਕਰਾਇਆ ਜਾਵੇ, ਜੋ ਸਿਸਟਮ ਇੱਥੇ ਪ੍ਰੋਬਲਮ ਆ ਰਹੀ ਹੈ ਉਹਨੂੰ ਸਹੀ ਕੀਤਾ ਜਾਵੇ। ਠੀਕ ਹੈ, ਅਤੇ ਧੰਨਵਾਦ ਤੁਹਾਡਾ ਬਹੁਤ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਕੁਲਦੀਪ ਸਿੰਘ ਹੈ ਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਆ ਤੁਸੀਂ, ਅੱਜ ਕਿੱਥੇ ਖੜੇ ਹੋ?
ਮੈਂ ਕਚਹਿਰੀ ਖੜਾ ਜੀ, ਚਲਾਨ ਭੁਗਤਣ ਆਇਆ ਸੀ।
ਅੱਛਾ ਜੀ।
ਪਾਣੀ ਦੀ ਸਮੱਸਿਆ ਇੱਥੇ।
ਹਾਂਜੀ, ਪੀਣ ਨੂੰ ਪਾਣੀ ਹੈ ਨਹੀਂ?
ਪੀਣ ਨੂੰ ਪਾਣੀ ਹੈ ਨਹੀਂ, ਮੁੱਲ ਲੈ ਕੇ ਪੀਤਾ ਦੋ ਵਾਰੀ।
ਹਾਂਜੀ।
ਦੋ ਵਾਰੀ ਮੁੱਲ ਲੈ ਕੇ ਪੀਤਾ ਪਾਣੀ।
ਅੱਛਾ ਜੀ, ਬੋਤਲਾਂ ਦਾ ਪਾਣੀ ਲੈ ਕੇ?
ਹਾਂਜੀ, ਬੋਤਲਾਂ ਦਾ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਵੀ ਆਹ ਵਾਟਰ ਕੂਲਰਾਂ ਨੂੰ ਸਹੀ ਕਰਾਓ। ਹਾਂਜੀ, ਬਸ।
ਕਿੰਨੇ ਕਿੰਨੀ ਤੁਹਾਨੂੰ ਦਿੱਕ- ਦਿੱਕਤ ਆਈ ਹੈ ਪਾਣੀ ਦੀ?
ਦਿੱਕਤ ਹੁਣ ਸਾਰਿਆਂ ਨੂੰ, ਜਨਤਾ ਨੂੰ ਹੈ ਜੀ, ਆਪਣੇ ਇਕੱਲਿਆਂ ਨੂੰ ਦਿੱਕਤ ਹੈਗੀ ਆ।
ਹਾਂਜੀ।
ਹਾਂਜੀ।
ਤੇ ਠੀਕ ਕਰਾਉਣਾ ਚਾਹੀਦਾ।
ਹਾਂਜੀ ਹਾਂਜੀ।
ਨਹੀਂ, ਉਹ ਨਾ ਬਿਜਲੀ ਬੁਜਲੀ ਜਿਹੜੀ ਕੱਟੀ ਗਈ ਹੈ, ਉਹਦੇ ਕਰਕੇ ਤੂਫਾਨ ਤਫੂਨ।
ਪੰਦਰਾਂ ਦਿਨ ਮਾੜਾ ਜਿਹਾ।
ਨਹੀਂ, ਪੰਦਰਾਂ ਦਿਨ ਤੋਂ ਨਹੀਂ ਹੈ, ਇੱਕ ਅੱਧੇ ਦਿਨ ਤੋਂ ਹੀ ਹੋਇਆ।
ਸਰ ਨਹੀਂ, ਲੋਕਾਂ ਨੇ ਕਿਹਾ, ਕਹਿੰਦੇ ਹਫਤਾ ਦਸ ਦਿਨ ਹੋ ਗਏ।
ਮੇਰੀ ਗੱਲ ਸੁਣੋ ਇੱਕ ਮਿੰਟ।
ਤੇ ਸਰ ਤਿੰਨ ਚਾਰ ਜਿਹੜੇ ਸਾਰੇ ਵਾਟਰ ਕੂਲਰ ਖਰਾਬ
ਆਰ ਟੀ ਓ
ਮੇਰੀ ਗੱਲ ਸੁਣੋ ਇੱਕ ਮਿੰਟ।
ਜੀ।
ਉਹ ਠੀਕ ਕਰਾ ਰਹੇ ਹਾਂ ਅਸੀਂ ਬਸ ਬਹੁਤ ਜਲਦੀ।
ਕਦ ਤੱਕ ਹੋ ਜਾਏਗਾ ਠੀਕ ਸਰ?
ਅੱਜ ਸ਼ਾਮ ਤੱਕ ਹੋ ਜਾਏਗਾ।
ਕਿਉਂਕਿ ਗਰਮੀ ਬਹੁਤ ਜ਼ਿਆਦਾ, ਲੋਕ ਬਹੁਤ ਜ਼ਿਆਦਾ
ਨਹੀਂ, ਬਾਹਰ ਅੰਦਰ ਅੰਦਰ ਚੱਲਦਾ ਪਿਆ ਵਾਟਰ।
ਅੰਦਰ ਲੋਕਾਂ ਨੂੰ ਨਹੀਂ ਨਾ ਪਤਾ ਜੀ, ਉਹ ਤਾਂ ਸਟਾਫ ਨੂੰ ਪਤਾ।
ਬਾਹਰ ਪਬਲਿਕ ਹੈ, ਉਹ ਪਰੇਸ਼ਾਨ ਬਹੁਤ ਹੋ ਰਹੀ ਹੈ ਸਰ।
ਕਰਾ ਰਹੇ ਹਾਂ ਸਰ, ਅਸੀਂ ਕਰਾ ਰਹੇ।
ਆਪਣਾ ਸ਼ੁਭ ਨਾਮ ਸਰ?
ਮੇਰਾ ਨਾਮ ਰਾਜਨ ਸ਼ਰਮਾ।